ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਬਿਹਾਗੜਾ ਮਹੱਲਾ ਪੰਜਵਾਂ ਛੰਤ ਘਰ ਪਹਿਲਾ ਦੇ ਦੂਜੇ ਸ਼ਬਦ ਦੀ ਵਾਰੀ ਹੈ ਜੀ। ਬਿਹਾਗੜਾ ਮਹੱਲਾ ਪੰਜਵਾਂ ਛੰਤ ਘਰ ਪਹਿਲਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਆਧਾਰਾ ਰਾਮ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ। ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਆਧਾਰਾ ਰਾਮ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ। ਗੋਪਾਲ ਦਿਆਲ ਗੋਬਿੰਦ ਲਾਲਨ, ਮਿਲੋ ਕੰਤ ਨਿਮਾਣੀਆਂ। ਨੈਣ ਦਰਸ ਤਰਸਨ ਤਰਸ ਪਰਸਨ, ਨੈ ਨੀਂਦ ਰੈਣ ਵਿਹਾਣੀਆਂ। ਗਿਆਨ ਅੰਜਨ ਨਾਮ ਬਿੰਜਨ, ਭੈ ਸਗਲ ਸਿਗਾਰਾ। ਨਾਨਕ ਪਈ ਅੰਪੇ ਸੰਤ ਜੰਪੇ, ਮੇਲ ਕੰਤ ਹਮਾਰਾ। ਲਾਖ ਵਲਾਨੇ ਮੋਹ ਹਰ ਜਬ ਲਗ ਨਾ ਮਿਲੇ ਰਾਮ। ਮਿਲਨ ਕਿਉ ਕਰਿਓ ਉਪਾਵ, ਕਿਛ ਹਮਾਰਾ ਨਾ ਚਲੇ ਰਾਮ। ਚਲਚਿਤ ਬਿਤ ਅਨਿਤ ਪ੍ਰਿ ਬਿਨ, ਕਵਨ ਬਿਧੀ ਨਾ ਧੀਜੀਏ। ਖਾਨ ਪਾਨ ਸਿਗਾਰ ਬਿਰਥੇ, ਹਰ ਕੰਤ ਬਿਨ ਕਉ ਜੀਜੀਏ। ਆਸਾ ਪਿਆਸੀ ਰੈਣ ਦਿਨੀਅਰ, ਰਹਿ ਨ ਸਕੇ ਇਕ ਤਲੇ ਇਕ ਤਿਲੇ। ਨਾਨਕ ਪਈ ਅੰਪੇ ਸੰਤ ਦਾਸੀ, ਤਿਉ ਪ੍ਰਸਾਦ ਮੇਰਾ ਪਿਰ ਮਿਲੇ। ਸੇਜ ਇਕ ਪ੍ਰਿਯੋ ਸੰਗ ਦਰਸ਼ਨ ਨ ਪਾਈਏ ਰਾਮ। ਅਵਗਨ ਮੋਹ ਅਨੇਕਤ ਮੈਲ ਬੁਲਾਈਏ ਰਾਮ। ਨਿਰਗੁਣ ਨਿਮਾਣੀ ਨਾਥ ਬਿਨਵੇ, ਮਿਲੋ ਪ੍ਰਭ ਕਿਰਪਾ ਨਿਧੇ। ਭ੍ਰਮ ਭੀਤ ਖੋਈਏ ਸਹਿਜ ਸੋਈਏ, ਪ੍ਰਭ ਪਲਕ ਪੇਖਤ ਨਵ ਨਿਧੇ। ਗ੍ਰਹਿ ਲਾ ਲਾਵੇ ਮਹਿਲ ਪਾਵੇ, ਮਿਲ ਸੰਗ ਮੰਗਲ ਗਾਈਏ। ਨਾਨਕ ਪਈ ਅੰਪੇ ਸੰਤ ਸਰਨੀ, ਮੋਹ ਦਰਸ ਦਿਖਾਈਏ। ਸੰਤਨ ਕੋ ਪ੍ਰਸਾਦ ਹਰ ਹਰ ਪਾਇਆ ਰਾਮ। ਇਛ ਪੁਨੀ ਮਨ ਸਾਂਤ ਤਪਤ ਬੁਝਾਇਆ ਰਾਮ। ਸਫਲਾ ਸੋ ਦਿਨ ਸਰੈਣ ਸੁਹਾਵੀ, ਆਨੰਦ ਮੰਗਲ ਰਸ ਘਣਾ। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਕਵਨ ਰਸਨਾ ਗੁਣ ਭਣਾ। ਭ੍ਰਮ ਲੋਭ ਮੋਹ ਵਿਕਾਰ ਬਾਕੇ, ਮਿਲ ਸਖੀ ਮੰਗਲ ਗਾਇਆ। ਨਾਨਕ ਪਈ ਅੰਪੇ ਸੰਤ ਜੰਪੇ, ਜਿਨ ਹਰ ਹਰ ਸੰਜੋਗ ਮਿਲਾਇਆ। ਭ੍ਰਮ ਲੋਭ ਮੋਹ ਵਿਕਾਰ ਥਾਕੇ, ਮਿਲ ਸਖੀ ਮੰਗਲ ਗਾਇਆ। ਨਾਨਕ ਪਈ ਅੰਪੇ ਸੰਤ ਜੰਪੇ, ਜਿਨ ਹਰ ਹਰ ਸੰਜੋਗ ਮਿਲਾਇਆ।
ਇਸ ਸ਼ਬਦ ਵਿੱਚ ਗੁਰੂ ਜੀ ਸਿੱਖ ਦਿੰਦੇ ਹਨ ਜੀ ਕਿ ਪਰਮੇਸ਼ਰ ਬਹੁਤ ਪਿਆਰਾ, ਮਨ ਨੂੰ ਮੋਹਣ ਵਾਲਾ ਅਤੇ ਸਾਰੇ ਜੀਵਾਂ ਦੇ ਸਰੀਰਾਂ ਵਿੱਚ ਸ਼ੋਭਣ ਵਾਲਾ ਅਤੇ ਸਭਨਾਂ ਦੇ ਪ੍ਰਾਣਾਂ ਦਾ ਆਧਾਰ ਹੈ ਜੀ। ਅਤੇ ਇਸ ਪਿਆਰੇ ਦਿਆਲੇ ਦਿਆਲੂ ਗੋਪਾਲ ਦੀ ਸੁੰਦਰ ਸ਼ੋਭਾ ਸਾਰੇ ਪਾਸੇ ਸਰਬਤ ਵਿਆਪਕ ਹੈ ਜੀ। ਅਤੇ ਉਹ ਪਰਮੇਸ਼ਰ ਪਿਆਰਾ ਅਪਰੰਪਾਰ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਗੋਪਾਲ, ਹੇ ਦਿਆਲੂ, ਹੇ ਗੋਬਿੰਦ, ਪਿਆਰੇ ਪਤੀ ਪਰਮੇਸ਼ਰ, ਮੈਨੂੰ ਨਿਮਾਣੀ ਨੂੰ ਮਿਲੋ ਜੀ। ਮੇਰੇ ਨੈਣ ਤੇਰੇ ਦਰਸ਼ਨ ਕਰਨ ਨੂੰ ਤਰਸਦੇ ਹਨ ਜੀ ਅਤੇ ਨੀਂਦਰ ਨਹੀਂ ਆਉਂਦੀ ਜੀ। ਅਤੇ ਦਿਨ ਰਾਤ ਮੈਂ ਉਡੀਕ ਉਡੀਕ ਬਿਤਾ ਦਿੰਦੀ ਹਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਗਿਆਨ ਦਾ ਸੁਰਮਾ, ਗੁਰਸ਼ਬਦ Gurbani ਨਾਮ ਸਿਮਰਨ ਦਾ ਭੋਜਨ ਅਤੇ ਸਾਰੇ ਆਤਮਿਕ ਸ਼ਿੰਗਾਰ ਕੀਤੇ ਤਾਂ ਜਾ ਕੇ ਮੈਨੂੰ ਕੁਝ ਸਫਲਤਾ ਮਿਲੀ ਜੀ। ਨਾਨਕ ਸੰਤ ਗੁਰੂ ਨੂੰ ਜਪਦਾ ਹੋਇਆ ਬੇਨਤੀ ਕਰਦਾ ਹੈ ਜੀ ਕਿ ਮੈਨੂੰ ਪਤੀ ਪਰਮੇਸ਼ਰ ਨਾਲ ਮਿਲਾ ਦਿਓ ਜੀ। ਫਿਰ ਗੁਰੂ ਜੀ ਆਖਦੇ ਹਨ, ਜਦੋਂ ਤੱਕ ਮੈਨੂੰ ਪਰਮੇਸ਼ਰ ਨਹੀਂ ਮਿਲਦਾ ਜੀ, ਮੈਨੂੰ ਲੱਖਾਂ ਉਲਾਂਭੇ ਸਹਿਣੇ ਪੈਂਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਮੈਂ ਪਰਮੇਸ਼ਰ ਪਿਆਰੇ ਨੂੰ ਮਿਲਣ ਲਈ ਕਈ ਤਰ੍ਹਾਂ ਦੇ ਅਪਾਰ ਉਪਾਅ ਕਰਦੀ ਹਾਂ ਜੀ, ਪਰ ਫਿਰ ਵੀ ਮੇਰਾ ਕੁਝ ਵਸ ਨਹੀਂ ਹੈ ਜੀ ਅਤੇ ਮੇਰਾ ਚਿੱਤ ਅਸਥਾਈ ਧਨ ਲਈ ਚੰਚਲ ਰਹਿੰਦਾ ਹੈ ਜੀ, ਪਰ ਪਰਮੇਸ਼ਰ ਤੋਂ ਬਿਨਾਂ ਕਿਸੇ ਤਰ੍ਹਾਂ ਵੀ ਧੀਰਜ ਧਾਰਨ ਨਹੀਂ ਹੁੰਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਤੋਂ ਬਿਨਾਂ ਮੇਰਾ ਖਾਣਾ ਪੀਣਾ ਅਤੇ ਸ਼ਿੰਗਾਰ ਕਰਨਾ ਸਭ ਵਿਅਰਥ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਰੂਪ ਪਤੀ ਤੋਂ ਬਿਨਾਂ ਕਿਸ ਤਰ੍ਹਾਂ ਜੀਵੀਏ ਜੀ। ਮੈਨੂੰ ਦਿਨ ਰਾਤ ਪਰਮੇਸ਼ਰ ਹਰ ਨੂੰ ਮਿਲਣ ਦੀ ਆਸ ਅਤੇ ਦਰਸ਼ਨ ਦੀ ਪਿਆਸ ਲੱਗੀ ਰਹਿੰਦੀ ਹੈ ਜੀ। ਉਸ ਪਰਮੇਸ਼ਰ ਤੋਂ ਬਿਨਾਂ ਇੱਕ ਤਿਲ ਭਰ ਸਮੇਂ ਲਈ ਵੀ ਮੈਂ ਰਹਿ ਨਹੀਂ ਸਕਦੀ ਜੀ। ਨਾਨਕ ਦੀ ਅਰਜ਼ੋਈ ਹੈ ਜੀ ਕਿ ਹੇ ਸੰਤ ਗੁਰੂ, ਮੈਂ ਤੇਰੀ ਦਾਸੀ ਹਾਂ ਜੀ।
ਤੇਰੀ ਕਿਰਪਾ ਦੁਆਰਾ ਮੇਰਾ ਪਰਮੇਸ਼ਰ ਪਤੀ ਮੈਨੂੰ ਮਿਲ ਸਕਦਾ ਹੈ ਜੀ, ਮੇਰੇ ਤੇ ਮਿਹਰ ਕਿਰਪਾ ਕਰੋ ਜੀ। ਫਿਰ ਗੁਰੂ ਜੀ ਆਖਦੇ ਹਨ, ਮੇਰੇ ਹਿਰਦੇ ਰੂਪ ਇੱਕ ਇਹ ਸੇਜ ਹੈ ਔਰ ਸੇਜ ਸਜੀ ਹੋਈ ਹੈ, ਪਤੀ ਵੀ ਮੇਰੇ ਨਾਲ ਹੈ ਜੀ, ਪਰ ਫਿਰ ਵੀ ਦਰਸ਼ਨ ਪ੍ਰਾਪਤ ਨਹੀਂ ਹੁੰਦੇ ਜੀ। ਭਾਵ ਉਹ ਪਤੀ ਪਰਮੇਸ਼ਰ ਹਿਰਦੇ ਦੇ ਅੰਦਰ ਹੀ ਹੈ, ਤਾਂ ਵੀ ਦਰਸ਼ਨ ਨਹੀਂ ਪ੍ਰਾਪਤ ਹੁੰਦੇ ਜੀ। ਫਿਰ ਗੁਰੂ ਜੀ ਆਖਦੇ ਹਨ, ਮੇਰੇ ਵਿੱਚ ਅਨੇਕ ਤਰ੍ਹਾਂ ਦੇ ਔਗਣ ਹਨ ਜੀ, ਮੈਨੂੰ ਪਤੀ ਪਰਮੇਸ਼ਰ ਮੇਰੇ ਔਗਣਾਂ ਭਰੀ ਨੂੰ ਕਿਸ ਤਰ੍ਹਾਂ ਆਪਣੇ ਮਹਿਲ 'ਚ ਬੁਲਾਵੇ ਲਈ ਬੁਲਾਵੇ ਜੀ। ਫਿਰ ਜੀ ਗੁਰੂ ਜੀ ਆਖਦੇ ਹਨ, ਮੈਂ ਗੁਣਹੀਨ, ਨਿਮਾਣੀ ਅਤੇ ਅਨਾਥ ਬੇਨਤੀ ਕਰਦੀ ਹਾਂ ਜੀ ਕਿ ਹੇ ਕਿਰਪਾ ਨਿਧਾਨ ਪਰਮੇਸ਼ਰ ਹਰ, ਮੈਨੂੰ ਮਿਲੋ ਜੀ। ਫਿਰ ਗੁਰੂ ਜੀ ਆਖਦੇ ਹਨ, ਨੌ ਨਿਧੀਆਂ ਦੇ ਸੁਆਮੀ ਪਰਮੇਸ਼ਰ ਨੂੰ ਪਲ ਭਰ ਵੇਖਣ ਨਾਲ ਭਰਮ ਦੀ ਕੰਧ ਡਿੱਗ ਜਾਂਦੀ ਹੈ ਜੀ ਅਤੇ ਸਹਿਜ ਸੁਭਾਅ ਭਾਵ ਨਾਲ ਸੌ ਜਾਈਦਾ ਹੈ ਜੀ। ਭਾਵ ਟਿਕੀ ਹੋਈ ਆਤਮਿਕ ਅਵਸਥਾ ਵਿੱਚ ਪਹੁੰਚ ਜਾਈਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਘਰ ਵਿੱਚ ਪਤੀ ਪਰਮੇਸ਼ਰ ਆਵੇ ਤਾਂ ਜੀਵ ਇਸਤਰੀ ਘਰ ਮਹਿਲ ਵਾਲੀ ਹੁੰਦੀ ਹੈ ਜੀ ਅਤੇ ਸਤਸੰਗੀਆਂ ਨਾਲ ਮਿਲ ਕੇ ਮੰਗਲਮਈ ਗੀਤ ਗਾਉਂਦੀ ਹੈ ਜੀ। ਨਾਨਕ ਸੰਤਾਂ ਦੀ ਸ਼ਰਨ ਵਿੱਚ ਪੈ ਕੇ ਬੇਨਤੀ ਕਰਦਾ ਹੈ ਜੀ ਕਿ ਹੇ ਪਰਮੇਸ਼ਰ, ਮੈਨੂੰ ਆਪਣੇ ਦਰਸ਼ਨ ਦਿਖਾਓ ਜੀ। ਫਿਰ ਗੁਰੂ ਜੀ ਆਖਦੇ ਹਨ, ਸੰਤ ਗੁਰੂਆਂ ਦੀ ਕਿਰਪਾ ਕਿਰਪਾ ਕਰਕੇ ਮੈਂ ਪਰਮੇਸ਼ਰ ਹਰ ਨੂੰ ਪ੍ਰਾਪਤ ਕਰ ਲਿਆ ਹੈ ਜੀ ਅਤੇ ਮੇਰੀਆਂ ਸਭ ਇੱਛਾਵਾਂ ਪੂਰੀਆਂ ਹੋ ਗਈਆਂ ਹਨ ਜੀ ਅਤੇ ਮੇਰੇ ਮਨ ਵਿੱਚ ਸ਼ਾਂਤੀ ਪਸਰ ਗਈ ਹੈ ਜੀ ਅਤੇ ਤ੍ਰਿਸ਼ਨਾ ਦੀ ਤਪਸ਼ ਬੁਝ ਗਈ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਮੇਰੇ ਦਿਨ ਸਫਲ ਹੋ ਗਏ ਹਨ ਜੀ, ਰੈਣ ਸੋਹਣੀ ਹੋ ਗਈ ਹੈ ਜੀ ਅਤੇ ਆਨੰਦ ਮੰਗਲ ਵਾਲਾ ਬਹੁਤ ਰਸ ਪ੍ਰਾਪਤ ਹੋ ਗਿਆ ਹੈ ਜੀ, ਕਿਉਂਕਿ ਪਿਆਰੇ ਗੋਪਾਲ ਗੋਬਿੰਦ ਪਰਮੇਸ਼ਰ ਪਤੀ ਪ੍ਰਗਟ ਹੋ ਗਏ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਮੈਂ ਆਪਣੀ ਜੀਭ ਨਾਲ ਕਿਹੜੇ ਕਿਹੜੇ ਗੁਣਾਂ ਦਾ ਵਖਾਨ ਕਰਾਂ ਜੀ। ਮੇਰੇ ਸਭ ਭਰਮ, ਲੋਭ, ਮੋਹ ਆਦਿ ਵਿਕਾਰ ਖਤਮ ਹੋ ਗਏ ਹਨ ਜੀ ਅਤੇ ਸਤਸੰਗੀਆਂ ਰੂਪ ਸਖੀਆਂ ਨੇ ਮਿਲ ਕੇ ਮੰਗਲਮਈ ਦੇ ਗੀਤ ਗਾਏ ਹਨ ਜੀ। ਨਾਨਕ ਸੰਤਾਂ ਦੇ ਨਾਲ ਗੁਰਸ਼ਬਦ Gurbani ਨਾਮ ਜਪਦਾ ਹੋਇਆ ਬੇਨਤੀ ਕਰਦਾ ਹੈ ਜੀ ਕਿ ਜਿਨ੍ਹਾਂ ਨੇ ਸੰਜੋਗ ਵਸ ਹਰ ਨਾਲ ਲਾਇਆ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਆਖਦੇ ਹਨ, ਜੀਵ ਰੂਪ ਇਸਤਰੀ ਪਰਮੇਸ਼ਰ ਪਤੀ ਦੇ ਦਰਸ਼ਨ ਲਈ ਲਾਇਲਾਤ ਹੈ ਜੀ, ਪਰ ਸੰਜੋਗ ਸੁੱਖ ਨਹੀਂ ਮਿਲ ਰਿਹਾ। ਗੁਰਸ਼ਬਦ Gurbani ਨਾਮ ਸਿਮਰਨ ਸਾਧ ਸੰਗਤ ਦੇ ਸਾਥ ਅਤੇ ਗੁਰੂ ਦੀ ਕਿਰਪਾ ਦੁਆਰਾ ਮਨੋਵਿਕਾਰਾਂ ਦੇ ਤਿਆਗ ਤੋਂ ਬਾਅਦ ਹੀ ਪ੍ਰਾਪਤੀ ਸੰਭਵ ਹੈ ਜੀ। ਮਾਇਆਵੀ ਪ੍ਰਭਾਵ ਕਾਰਨ ਅੰਦਰ ਵਸਦਾ ਪਰਮੇਸ਼ਰ ਅਨੁਭਵ ਨਹੀਂ ਆਉਂਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਜਦੋਂ ਗੁਰਮੇਹਰ ਦੀ ਨਜ਼ਰ ਕਿਰਪਾ ਹੁੰਦੀ ਹੈ ਤਾਂ ਗੁਰ ਸਬੱਬ ਬਣਾ ਦਿੰਦਾ ਹੈ ਜੀ, ਤਾਂ ਮੇਲ ਸੰਭਵ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਸਦਾ ਦਿਨ ਰਾਤ ਫਿਰ ਸੁਹਾਵਣੇ ਹੋ ਜਾਂਦੇ ਹਨ ਜੀ। ਇਸ ਤਰ੍ਹਾਂ ਪਰਮੇਸ਼ਰ ਪਤੀ ਨਾਲ ਇੱਕਮਿਕਤਾ ਦੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।